ਮਿੰਟੂ ਜੀ, ਵੋਟਾਂ ਦੀ ਗੱਲ ਹੋ ਰਹੀ ਹੈ, ਚੋਣਾਂ ਦੀ ਗੱਲ ਹੋ ਰਹੀ ਹੈ ਤੇ ਚੋਣਾਂ ਜਿਹੜੀਆਂ 27 ਵਾਲੀਆਂ, ਉਹਦੇ ਵਾਸਤੇ ਵੀ ਤਿਆਰੀਆਂ ਹੀ ਵੱਟੀਆਂ ਜਾ ਰਹੀਆਂ ਨੇ। ਕੁਝ ਨਾਮ ਤੇ ਅੱਗੇ ਆ ਵੀ ਗਏ ਨੇ, Varinder Ghuman ਤੇ ਉਹ ਵੀ ਕਹਿੰਦਾ ਵੀ ਤਿਆਰ ਹੈ ਭਾਈ ਮੈਂ ਚੋਣਾਂ ਲੜਨੀਆਂ ਨੇ। ਉਧਰੋਂ Navjot Kaur Sidhu ਜੀ, ਉਹਨਾਂ ਦੇ ਇੱਕ ਪੋਸਟ ਨੇ ਫੇਰ ਤਹਿਲਕਾ ਮਚਾ ਤਾ ਕਿ ਨਹੀਂ ਭਾਈ, ਸਿੱਧੂ ਪਰਿਵਾਰ ਜਿਹੜਾ ਹੈਗਾ ਉਹ ਰਾਜਨੀਤੀ ਤੋਂ ਪਾਸੇ ਨਹੀਂ ਹੋਇਆ, ਉਹ ਹੈਗਾ ਅਜੇ। ਕਿਵੇਂ ਵੇਖੀਏ ਇਹਨਾਂ ਨੂੰ, ਜਾਂ ਫਿਰ ਕੁਝ ਹੋਰ ਚਿਹਰੇ, ਕੁਝ ਹੋਰ ਨਾਮ ਵੀ ਅੱਗੇ ਆ ਸਕਦੇ ਨੇ?
ਦੇਖੋ ਸੁਖਮ ਸਾਹਿਬ, ਇਲੈਕਸ਼ਨ ਲੜਨਾ ਹਰੇਕ ਦਾ ਅਧਿਕਾਰ ਹੈ।
ਜੀ।
ਇਲੈਕਸ਼ਨ ਨਾ ਲੜਨਾ ਉਹ ਵੀ ਅਧਿਕਾਰ ਹੈ। ਹੁਣ ਕਿਸੇ ਨੇ ਕਦੋਂ ਫੈਸਲਾ ਕਰਨਾ ਉਹ ਆਪਾਂ ਨਹੀਂ ਤੈਅ ਕਰਨਾ।
ਹੂੰ।
ਜਦੋਂ ਕਿਸੇ ਨੇ ਫੈਸਲਾ ਕਰ ਲਿਆ ਆਪਾਂ ਉਹਦੇ ਤੇ ਗੱਲ ਕਰ ਸਕਦੇ ਹਾਂ।
ਜੀ।
ਬੀਬੀ ਸਿੱਧੂ ਬਾਰੇ ਮੈਂ ਅੱਗੇ ਸਵਾਲ ਕੀਤਾ ਸੀਗਾ ਕਿ ਇਲੈਕਸ਼ਨ ਲੜੋਗੇ ਕਿੱਥੋਂ? ਅੰਮ੍ਰਿਤਸਰ ਪੂਰਬੀ ਤੇ ਆ ਕੇ ਭਾਊ ਨੇ ਮੱਲ ਰੱਖਿਆ, ਡਿੰਪੇ ਭਾਊ ਨੇ, ਕਿਉਂਕਿ ਡਿੰਪਾ ਪਹਿਲਾਂ ਬੇਸਿਕਲੀ ਬਿਆਸ ਏਰੀਆ ਸੀਗਾ ਨਾ, ਬਿਆਸ ਸੀਟ ਵੀ ਸੀ।
ਹੂੰ ਹੂੰ। ਜੀ। ਹੂੰ।
ਉਸ ਤੋਂ ਬਾਅਦ ਖਡੂਰ ਸਾਹਿਬ ਭੇਜ ਦਿੱਤਾ ਬਿਆਸ ਤੋਂ, ਖਡੂਰ ਸਾਹਿਬ ਤੋਂ ਹੁਣ ਇੱਥੇ ਆ ਗਏ, ਇੱਥੋਂ ਗਾਂਹ ਵੀ ਹੁਣ ਕਿੱਧਰ ਜਾਣਗੇ ਬਈ,
ਜੀ। ਹੂੰ।
ਹੁਣ ਕਿੱਧਰ ਜਾਣਗੇ? ਤਾਂ ਉਹਨਾਂ ਨੇ ਤੇ ਆਪਣੀਆਂ ਉੱਥੇ ਗਤੀਵਿਧੀਆਂ ਵਿੱਢੀਆਂ ਹੋਈਆਂ ਨੇ ਅੰਮ੍ਰਿਤਸਰ ਪੂਰਬੀ ਤੇ, ਉੱਥੇ ਮੀਟਿੰਗਾਂ ਕਰਦੇ, ਫੋਟੋਆਂ ਪਾਉਂਦੇ ਆ।
ਜੀ। ਹੂੰ।
ਤਾਂ ਕੀ ਤੁਸੀਂ ਆਪਣੀ ਸੀਟ ਤੋਂ ਹੀ ਲੜੋਗੇ? ਤੇ ਜੇ ਤੁਹਾਨੂੰ ਅਗਲਿਆਂ ਨੇ ਇਹ ਕਹਿ ਕੇ ਟਿਕਟ ਨਾ ਦਿੱਤੀ ਕਿ ਬਾਈ 3 ਸਾਲ ਤੇ 3.5 ਸਾਲ 4 ਸਾਲ ਤੇ ਚੁੱਪ ਕਰਕੇ ਬੈਠੇ ਰਹੇ ਤੁਸੀਂ,
ਹੂੰ।
ਕੁਝ ਹੋਇਆ ਨਹੀਂ, ਕੁਝ ਕੀਤਾ ਨਹੀਂ, ਤੇ ਜਿਹੜਿਆਂ ਬੰਦਿਆਂ ਨੇ ਬਈ ਉੱਥੇ ਜਾ ਕੇ ਵਰਕ ਕੀਤਾ ਉਹ ਦਾਅਵੇਦਾਰ ਆ, ਤਾਂ ਕੀ ਫਿਰ ਤੁਸੀਂ ਦੂਸਰੀ ਪਾਰਟੀ ਤੋਂ ਚੋਣ ਲੜੋਗੇ ਜਾਂ ਫਿਰ ਆਪਦਾ ਹਲਕਾ ਬਦਲੋਗੇ?
ਜੀ। ਬਿਲਕੁਲ। ਜੀ।
ਕਾਂਗਰਸ ਨੂੰ ਰਿਕੁਐਸਟ ਕਰੋਗੇ ਕਿ ਕੋਈ ਹਲਕਾ ਹੋਰ ਦੇ ਦਿਓ ਜੀ, ਪਾਰਟੀ ਨਹੀਂ ਛੱਡਣੀ।
ਹੂੰ।
ਇਹ ਸਵਾਲ ਤੇ ਹੁਣ ਬੀਬੀ ਸਿੱਧੂ ਤੱਕ ਹੈ ਨਾ ਜੀ।
ਜੀ।
ਤੇ ਬੀਬੀ ਸਿੱਧੂ ਤੇ ਜਦੋਂ ਕਾਂਗਰਸ ਦੇ ਵਿੱਚ ਰਲੇ ਸੀ ਉਦੋਂ ਪਹਿਲੀ ਕਿ ਦੂਜੀ ਸਟੇਟਮੈਂਟ ਇਹਨਾਂ ਨੇ ਇਹੋ ਜਿਹੀ ਦਿੱਤੀ ਸੀ ਕਿ ਮੱਥਾ ਹੀ ਠਣਕ ਗਿਆ ਸੀਗਾ ਕਿ ਸਾਡੇ ਖੂਨ ਦੇ ਵਿੱਚ ਉਹ ਹੈ।
ਹੂੰ। ਕਿਆ ਬਾਤ।
ਤਾਂ ਹੁਣ ਦੂਜੀ ਗੱਲ ਹੈ ਜਿਹੜੀ ਆ ਸਾਹਿਬ ਕਹਿ ਰਹੇ ਨੇ ਘੁੰਮਣ ਸਾਹਿਬ, ਬਈ ਕਿਆ ਦਰਸ਼ਨੀ ਸਰੀਰ ਆ, ਇਹ ਤੇ ਗੱਲ ਮੰਨਣ ਵਾਲੀ ਆ।
ਹੂੰ। ਹਾਂ, ਬਿਲਕੁਲ। ਹੂੰ।
ਇਹੋ ਜਿਹਾ ਸਰੀਰ ਹੋਵੇ ਤੇ ਬੰਦਾ ਉਹ ਸ਼ੀਸ਼ੇ ਦੇ ਮੂਹਰੇ ਵੀ ਨਾ ਹਿੱਲੇ, ਮੇਰੇ ਵਰਗਾ ਤਾਂ ਵੇਖੀ ਜਾਵੇ ਨਾ।
<laughs> ਜੀ।
ਇੱਥੇ ਥੋੜਾ ਜਿਹਾ ਪੰਪ ਹੋ ਜਾਂਦਾ ਨਾ, ਐਂ ਕਰੀ ਜਾਂਦੇ ਆ, ਐਂ ਕਰੀ ਜਾਂਦੇ ਆ, ਐਂ ਮਾੜਾ ਜਿਹਾ ਤੁਹਾਡੇ ਵਰਗੇ ਥੋੜੇ ਡੀਲ ਡੋਲ ਹੋ ਜਾਣ ਨਾ, ਉਹ ਐਂ ਉੱਥੇ ਜਿੰਮ 'ਚ ਮੈਂ ਵੇਂਹਦਾ ਰਹਿੰਦਾ, ਸ਼ੀਸ਼ਾ ਹੀ ਪਾਟਣ ਵਾਲਾ ਕਰ ਦਿੰਦੇ ਨੇ।
ਆਪਣਾ ਮਿੱਤਰ ਅੱਜ ਕਹਿ ਰਿਹਾ ਸੀ। ਹੂੰ। ਜੀ, ਫਰਕ ਪੈ ਜਾਂਦਾ ਹੈ।
ਹਾਂ ਜੀ, ਐਂ ਤੁਰਦੇ ਆ, ਘਰ ਦੇ ਜੀਆਂ ਨੂੰ ਮੋਢੇ ਮਾਰੀ ਜਾਂਦੇ ਆ, 4 ਦਿਨ ਉੱਥੇ ਜਿੰਮ ਲਾ ਲੈਣ ਨਾ।
ਹੂੰ। ਗੇਟ ਜਿਵੇਂ ਛੋਟੇ ਹੋ ਗਏ ਆ।
ਹਾਂ, ਅਗਲਾ ਕਹਿੰਦਾ ਸਾਡੀ ਨਾ ਕੋਈ ਅਰਕ ਤੋੜਦੀ ਭਰਾਵਾ।
ਹੂੰ।
ਗੱਲ ਇਹ ਆ ਕਿ ਭਾਈ ਆਹ ਵੇਖ ਲਓ, ਕਮੈਂਟ ਪੂਰਾ ਕਰ ਦਿੱਤਾ ਸੁੱਖ।
ਜੀ।
ਮੈਂ ਕਿੰਨੀ ਯਾਦਦਾਸ਼ਤ ਹੈ ਯਾਰ ਕੁਛ ਬੰਦਿਆਂ ਦੀ, ਕਮਾਲ ਦੀ ਗੱਲ ਹੈ।
ਹੂੰ।
ਮੈਨੂੰ ਹਾਲੇ ਉਖੜ ਰਿਹਾ ਸੀ ਪਤਾ ਨਹੀਂ ਬੀਜੇਪੀ ਕਿਹਾ ਕਿ ਆਰਐਸਐਸ ਕਿਹਾ, ਤੇ ਕਮਾਲ ਦੀ ਗੱਲ ਹੈ ਕਿ ਮੈਂਬਰ ਸਾਹਿਬ ਕਹਿੰਦੇ ਕਿ ਬੀਜੇਪੀ ਕਿਹਾ।
ਕਮੈਂਟ ਆ ਗਿਆ। ਲਓ।
ਯਾਰ ਕਮਾਲ ਦੀ ਗੱਲ, ਮੈਂ ਕਨਫਿਊਜ਼ ਸੀ ਤਾਂ ਕਰਕੇ ਮੈਂ ਸ਼ਬਦ ਇਸਤੇਮਾਲ ਨਹੀਂ ਕੀਤਾ ਵੀ ਉਹ ਸਾਡੇ ਖੂਨ 'ਚ ਹੈ।
ਹੂੰ। ਜੀ।
ਤਾਂ ਉਹਨਾਂ ਨੇ <laughs> ਕਿਆ ਬਾਤ ਹੈ ਯਾਰ, ਆਹ ਤਾਂ ਨਾ ਕਮਾਲ ਹੀ ਕਰ ਦਿੰਦੇ ਆ ਕੁਛ ਬੰਦੇ, ਤਾਂ ਕੰਪਿਊਟਰ ਹੀ ਆ, ਸੁਪਰ ਕੰਪਿਊਟਰ ਹੀ ਆ।
ਜੀ।
ਖੈਰ ਗੱਲ ਇਹ ਆ ਕਿ ਭਾਈ ਹੁਣ ਜਿਹੜੀ ਆਪਾਂ ਗੱਲ ਕਰਦੇ ਪਏ ਸੀ ਘੁਮਾਣ, ਘੁੰਮਣ, ਹਾਂਜੀ, ਘੁਮਾਣ ਵੀ ਹੁੰਦੇ, ਘੁੰਮਣ ਵੀ ਹੁੰਦੇ ਆ।
ਘੁੰਮਣ, ਹਾਂਜੀ। ਆਹੋ, ਘੁੰਮਣ ਵੀ ਹੁੰਦੇ।
ਉਹ ਇਹਦੇ ਘੁੰਮਣ ਘੇਰੀ 'ਚ ਫਸ ਜਾਂਦਾ ਹੁੰਦਾ ਮੈਂ ਕਈ ਵਾਰ ਕਿ ਕੁਝ ਘੁਮਾਣ ਨੇ, ਜਿਵੇਂ ਸਰਬਜੀਤ ਸਿੰਘ ਘੁਮਾਣ ਹੋ ਗਿਆ, ਕਈ ਘੁੰਮਣ ਨੇ, ਹਨਾ।
ਜੀ। ਹੂੰ। ਹੂੰ। ਜਰਨੈਲ ਸਿੰਘ ਘੁਮਾਣ, ਮੈਨੂੰ ਉਹ ਯਾਦ ਆ ਗਿਆ ਸੀ।
ਜਰਨੈਲ ਘੁਮਾਣ, ਜਰਨੈਲ ਬਈ ਜਰਨੈਲ ਘੁਮਾਣ ਹੋਰਾਂ ਦੇ ਦਿੱਤੇ ਤੇ ਮਾਨ ਸਾਹਿਬ ਹੋਰੀ ਹੈ, ਕਰਮਜੀਤ ਅਨਮੋਲ ਹੈ ਜੀ।
ਹਾਂਜੀ। ਹਾਂਜੀ ਹਾਂਜੀ। ਹਾਂ, ਮੈਨੂੰ ਉਹ ਚੇਤੇ ਆ ਰਹੇ ਸੀ ਉਦੋਂ।
ਹਾਂਜੀ, ਅੱਛਾ, ਗੱਲ ਇਹ ਆ ਕਿ ਭਾਈ ਹੁਣ ਜੇ ਤੁਸੀਂ ਦੇਖੋਗੇ ਨਾ ਬਈ ਕਿਸੇ ਸਮੇਂ, ਅੱਜ ਤਾਂ ਹੁਣ ਬਾਡੀ ਬਿਲਡਰ ਬਹੁਤ ਨੇ, ਕੋਈ ਮੌਕਾ ਸੀ ਆਪਣੇ ਪੰਜਾਬ ਚੋਂ ਬਾਡੀ ਬਿਲਡਿੰਗ ਦੇ ਖੇਤਰ 'ਚ ਇਹ ਨਾਮ ਵੱਡਾ ਸੀ।
ਹੂੰ। ਹੂੰ। ਵੱਡਾ ਸੀ, ਬਿਲਕੁਲ।
ਜੇ ਮੈਂ ਨਹੀਂ ਭੁੱਲਦਾ ਤੇ ਮੇਰੇ ਖਿਆਲ ਦੇ ਨਾਲ 2002-3 ਦੇ ਨਜ਼ਦੀਕ ਹੀ ਇਹ ਉਦੋਂ ਜਵਾਨੀ 'ਚ ਮੁੰਡਾ ਛਾ ਗਿਆ।
ਜਦੋਂ ਗੀਤਾਂ 'ਚ, ਵੀਡੀਓਜ਼ 'ਚ ਆਏ ਖਾਸ ਕਰਕੇ, ਤੇ ਉਦੋਂ ਦੀ।
ਨਹੀਂ, ਉਸ ਤੋਂ ਪਹਿਲਾਂ ਹੀ ਦੇਖੋ ਨਾ, ਮਿਸਟਰ ਜਲੰਧਰ ਬਣਿਆ ਛੋਟੀ ਉਮਰ 'ਚ, ਛੋਟੀ ਉਮਰ 'ਚ ਮਿਸਟਰ ਪੰਜਾਬ, ਸ਼ਾਇਦ ਇੱਕੋ ਸਾਲ ਕੇ 2 ਸਾਲਾਂ 'ਚ ਹੀ, ਫਿਰ ਮਿਸਟਰ ਇੰਡੀਆ, ਫਿਰ ਏਸ਼ੀਆ 'ਚ ਦੂਜੇ ਨੰਬਰ ਤੇ, ਮਤਲਬ ਕਿ ਉੱਤੋਂ ਥੱਲੇ ਕੰਮ ਚੱਲਿਆ।
ਹੂੰ। ਹੂੰ। ਜੀ। ਹੂੰ। ਵਾਹ। ਹੂੰ।
ਤੇ ਉਦੋਂ ਬਾਅਦ ਫਿਰ ਜਿਵੇਂ ਤੁਸੀਂ ਦੱਸਿਆ ਕਿ ਵੀਡੀਓ ਵਗੈਰਾ 'ਚ, ਫਿਲਮਾਂ 'ਚ ਆਏ ਵੀ, ਮਤਲਬ ਕਿ ਇੱਕ ਐਸੀ ਬੰਦੇ ਦੀ ਨਾ ਕਿਸੇ ਦੀ ਕਹਿ ਲਓ ਕਿ ਪ੍ਰਭਾਵਸ਼ਾਲੀ ਸ਼ਖਸੀਅਤ ਬਣ ਜਾਂਦੀ ਆ ਕਿ ਬੰਦਾ ਜਿਵੇਂ ਜੌਨ ਸੀਨਾ ਸੀ ਕਿਸੇ ਸਮੇਂ 2007-8 ਚ, ਉਹ ਸਾਡੇ ਵਰਗੇ ਟਰੇਆਂ ਦੀਆਂ ਟਰੇਆਂ ਆਂਡੇ ਊਂ ਹੀ ਖਾਧੀ ਜਾਂਦੇ ਵੀ ਜੌਨ ਸੀਨੇ ਵਰਗਾ ਬਣ ਜੇ, ਪਤਾ ਹੀ ਨਹੀਂ ਸੀ ਵੀ ਜੌਨ ਸੀਨੇ ਵਰਗੇ ਕੀ ਕਰਦੇ ਆ।
ਹਾਂ। ਹੂੰ। ਹੂੰ। ਜੀ।
ਸੱਚੀਓ ਅੰਨੇ ਵਾਹ ਆਂਡੇ ਵੀ ਯਾਰ ਜੌਨ ਸੀਨੇ ਵਰਗਾ ਸਰੀਰ ਬਣਾਉਣਾ। ਤਾਂ ਉਸ ਸਮੇਂ ਕਹਿ ਲਓ ਇਹ ਆਪਣਾ ਪੰਜਾਬੀਆਂ ਦਾ ਜੌਨ ਸੀਨਾ ਸੀ ਕਿ ਯਾਰ ਇਹਦੇ ਵਰਗਾ ਸਰੀਰ ਬਣ ਜੇ ਕਿਤੇ।
ਹੂੰ। ਜੀ। ਬਿਲਕੁਲ।
ਠੀਕ ਹੈ ਜੀ, ਚਲੋ ਲੋਕਪ੍ਰਿਯਤਾ ਆਈ। ਹੁਣ ਗੱਲ ਇਹ ਆ ਕਿ ਦੇਖੋ ਉਹਨਾਂ ਨੇ ਕੱਲ ਪੋਸਟ ਪਾਈ, ਪੋਸਟ ਤੋਂ ਅੰਦਾਜ਼ਾ ਲੋਕਾਂ ਨੇ ਲਾਇਆ ਕਿ ਤੇ ਸਿਆਸਤ 'ਚ ਆ ਰਹੇ ਆ, ਹੁਣ ਕਿਸ ਪਾਰਟੀ ਬੰਨੀ ਉਹ ਸਵਾਲ ਕਰ ਰਹੇ ਆ।
ਹੂੰ।
ਦੇਖੋ ਚੋਣ ਜੇ ਤੁਸੀਂ ਲੜਨੀ ਹੈ ਤਾਂ ਫਿਰ ਪਾਰਟੀ ਆਪਦੇ ਫਾਲੋਅਰਸ ਤੋਂ ਥੋੜੀ ਪੁੱਛੋਗੇ,
ਹੂੰ।
ਫਾਲੋਅਰਸ ਤੋਂ ਪੁੱਛ ਕੇ ਉਹ ਤਾਂ ਜ਼ਿਆਦਾਤਰ ਤੁਹਾਨੂੰ ਕਹਿਣਗੇ ਕਿ ਲੜੋ ਹੀ ਨਾ, ਇਲੈਕਸ਼ਨ ਹੀ ਨਾ ਲੜੋ, ਜ਼ਿਆਦਾ ਇਹ ਕਹਿਣਗੇ ਭਾਈ ਕਿਧਰੇ ਨਾ ਜਾਓ।
ਹਾਂ, ਜ਼ਿਆਦਾਤਰ ਹੋ ਸਕਦਾ ਹੀ ਕਹਿਣ, ਬਿਲਕੁਲ। ਹੂੰ।
ਤਾਂ ਗੱਲ ਇਹ ਆ ਸੂਖਮ ਸਾਹਿਬ ਕਿ ਦੇਖੋ ਠੀਕ ਹੈ, ਮੈਂ ਜਿਵੇਂ ਕਿਹਾ ਮੈਂ ਇਹਨਾਂ ਦੇ ਨਿਰਣੇ ਦਾ ਸਤਿਕਾਰ ਕਰਦਾ, ਪਰ ਇੱਕ ਚੀਜ਼ ਮੈਂ ਦੱਸ ਦੇਵਾਂ ਕਿ ਅਸੀਂ ਅੱਜ ਕੱਲ੍ਹ ਸ਼ੁਗਲ ਨੂੰ ਬੜਾ ਸੀਰੀਅਸਲੀ ਲੈਂਦੇ ਹਾਂ,
ਹੂੰ। ਜੀ।
ਠੀਕ ਹੈ ਨਾ ਜੀ, ਤੇ ਸੀਰੀਅਸ ਚੀਜ਼ ਰਾਜਨੀਤੀ ਨੂੰ ਅਸੀਂ ਸ਼ੁਗਲ ਦੇ ਤੌਰ ਤੇ ਲੈਣ ਲੱਗ ਪਏ।
ਸ਼ੁਗਲ ਦੇ ਤੌਰ ਤੇ, ਬਿਲਕੁਲ।
ਮੇਰੀ ਗੱਲ ਨਾ ਯਾਦ ਰੱਖਿਓ, ਇਹ ਚੀਜ਼ਾਂ ਅਲੱਗ-ਅਲੱਗ ਨੇ।
ਸੱਚੀ। ਹੂੰ।
ਸੋ ਜਿਸਨੇ ਵੀ ਆਉਣਾ ਨਾ ਪੱਕੇ ਪੈਰੀ ਆਓ, ਸਮਝੋ ਯਾਰ, ਪਹਿਲਾਂ ਸਟੱਡੀਆਂ ਕਰੋ ਕਿ ਹਾਂ ਭਾਈ ਅਸਲ ਦੇ ਵਿੱਚ ਕੀ ਅਸੀਂ ਕਰ ਸਕਦੇ ਹਾਂ, ਸਾਡੇ ਸਾਹਮਣੇ ਕੀ ਆ, ਠੀਕ ਹੈ ਨਾ ਜੀ।
ਹੂੰ।
ਜੇ ਉਹੀ ਚੁਟਕੀਆਂ 'ਚ MSP ਦੇ ਦਿਆਂਗੇ ਤੇ ਮੁੜ ਕੇ ਚੁਟਕੀਆਂ 'ਚ ਗਾਇਬ ਹੋ ਜਾਓਗੇ, ਸਮਝਦੇ ਹੋ ਨਾ।
ਹੂੰ। ਜੀ।
ਉਹ ਭੈਣ ਨੇ ਕਿੱਡਾ ਮਤਲਬ ਕਿ ਉਤਸ਼ਾਹ ਦੇ ਵਿੱਚ ਆ ਕੇ ਬਿਆਨ ਦਿੱਤਾ ਸੀ, ਉਸ ਬਿਆਨ ਤੋਂ ਪਲਟਣਾ ਪਿਆ ਕਿ ਨਹੀਂ?
ਬਿਲਕੁਲ ਜੀ।
ਉਹ ਹੁੰਦਾ ਹੋਸ਼ਾਪਣ। ਸਿਆਣਾ ਬੰਦਾ ਇਦਾਂ ਦੀ ਗੱਲ ਨਹੀਂ ਕਰਦਾ, ਜਿਹੜਾ ਕੱਢ ਕੇ ਆਊਗਾ ਨਾ ਥੱਲਿਓ, ਜਿਹੜਾ ਪੜ੍ਹ ਕੇ ਆਊਗਾ ਰਾਜਨੀਤੀ ਨੂੰ, ਇਦਾਂ ਦੀ ਗੱਲ ਨਹੀਂ ਕਰੂਗਾ।
ਹੂੰ। ਉਹਨੂੰ ਪਤਾ ਹੁੰਦਾ ਕਿ ਆਖਰ ਤੇ ਸਰਕਾਰਾਂ ਦੇ ਹਿਸਾਬ ਨਾਲ ਚੱਲਣਾ।
ਉਹਨੂੰ ਪਤਾ ਹੋਏਗਾ ਕਿ ਮੈਂ ਆਹ ਡਿਲੀਵਰ ਕਰ ਸਕਦਾ, ਇੱਥੋਂ ਤੱਕ ਮੇਰੀ ਲਿਮਟ ਹੈ।
ਜੀ। ਹੂੰ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਜੇ ਘੁੰਮਣ ਸਾਹਿਬ ਸ਼ੁਗਲ ਸਮਝ ਰਹੇ ਆ ਨਾ ਰਾਜਨੀਤੀ ਨੂੰ, ਜਾਂ ਆਪਦੇ ਫੋਲੋਅਰਸ ਦੇਖ ਕੇ ਕਿਤੇ ਅੰਦਾਜ਼ਾ ਲਾ ਰਹੇ ਆ ਕਿ ਸਾਰੇ ਵੋਟਾਂ 'ਚ ਤਬਦੀਲ ਹੋ ਜਾਣਗੇ, ਤਾਂ ਮੇਰੇ ਖਿਆਲ ਦੇ ਨਾਲ ਇਹ ਗਫਲਤ ਹੁੰਦੀ ਹੈ, ਮੁਗਾਲਤਾ ਹੁੰਦਾ ਹੈ।
ਹੂੰ। ਜੀ। ਹੂੰ।
ਸੋ ਇਸ ਕਰਕੇ ਰਾਜਨੀਤੀ ਚ ਆਉਣਾ, ਕੋਈ ਵੀ ਆਓ ਜੀ ਸਦਕੇ ਆਓ। ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਆਉਣਾ ਪਵੇ, ਮੈਨੂੰ ਜਾਣਾ ਪਵੇ, ਸਾਡੀ ਟੈਕਨੀਕਲ ਟੀਮ ਚੋਂ ਕੋਈ ਜਾਵੇ, ਸਾਡੇ ਪਰਿਵਾਰ ਚੋਂ ਕੋਈ ਚਲਾ ਜਾਵੇ।
ਹੂੰ। ਜੀ।
ਪਰ ਮੈਂ ਕਹਿੰਦਾ ਜਿਹਨੇ ਵੀ ਜਾਣਾ ਨਾ ਸਰ, ਆਪਦਾ ਅਧਿਐਨ ਕਰਕੇ ਜਾਇਓ, ਲੋਕਾਂ ਨੂੰ ਛਲਿਓ ਨਾ, ਆਪਦੇ ਫੋਲੋਅਰਸ ਨੂੰ ਠੱਗਿਓ ਨਾ, ਠੀਕ ਹੈ?
ਹੂੰ।
ਜੋ ਡਿਲੀਵਰ ਕਰ ਸਕਦੇ ਹੋ ਉਹੀ ਕਿਹੋ, ਐਵੇਂ ਊਂਘ ਪਤਾਲ ਦੀਆਂ ਨਾ ਮਾਰਿਓ, ਮੈਂ ਆਹ ਵੀ ਕਰ ਦੂੰ, ਵਾਹ ਕਰ ਦੂੰ।
ਜੀ।
ਕੀ ਹੋ ਰਿਹਾ ਸਰ?
ਹੂੰ।
ਹੁਣ ਫਸ ਗਏ ਨਾ, ਫਸ ਗਏ ਨਾ।
ਜੀ।
ਤੋ ਨਾ ਮੈਂ ਕੀ ਕਹਿੰਦਾ ਸੀ? ਮੈਂ ਕਿਹਾ ਨਸ਼ਾ ਮੁਕਤ ਸ਼ਬਦ ਹੀ ਫਸਾ ਦਿੰਦਾ ਬੰਦੇ ਨੂੰ, ਕਿਉਂਕਿ ਕੋਈ ਖਿੱਤਾ ਆ ਵੇਖ ਲਓ ਤੁਹਾਡੇ ਸਾਹਮਣੇ, ਮੈਂ ਫੇਰ ਗਰੰਟੀ ਦਿੰਦਾ ਕਿ ਨਸ਼ਾ ਮੁਕਤ ਨਹੀਂ ਹੋ ਸਕਦੇ।
ਇਹ ਬਹੁਤ ਵੱਡੀ ਗੱਲ ਸੀ, ਹਾਂ ਬਿਲਕੁਲ। ਹੂੰ।
15-16 ਚ ਮੈਂ ਵੀ ਇੱਕ ਗਲਤਫਹਿਮੀ ਚ ਸੀ, ਠੀਕ ਹੈ ਨਾ ਜੀ? ਮੈਂ ਵੀ ਗਲਤਫਹਿਮੀ ਚ ਸੀ, ਇੱਦਾਂ ਹੋ ਜਾਊਗਾ, ਉੱਦਾਂ ਹੋ ਜਾਊਗਾ।
ਹੂੰ।
ਪਰ ਜਿਵੇਂ ਜਿਵੇਂ ਤੁਸੀਂ ਚੀਜ਼ਾਂ ਨੂੰ ਪੜ੍ਹਦੇ ਹੋ, ਸਮਝਦੇ ਹੋ, ਵਿਚਾਰਾਂ 'ਚ ਤਬਦੀਲੀ ਆਉਂਦੀ ਹੈ।
ਜੀ। ਗਰਾਊਂਡ ਪੱਧਰ ਤੇ ਜਾ ਕੇ ਜਦੋਂ ਚੀਜ਼ਾਂ ਵੇਖਦੇ ਆ ਨਾ, ਉਹਨਾਂ ਦਾ ਬਹੁਤ ਕੁਛ ਹੁੰਦਾ।
ਤੋ ਮੈਂ ਉਹੀ ਕਹਿੰਦਾ, ਕੋਈ ਵੀ ਆਓ ਯਾਰ, ਜੀ ਸਦਕੇ ਆਓ, Welcome ਹੈ, ਠੀਕ ਹੈ?
ਹੂੰ।
ਜਿਹੜੀ ਮਰਜ਼ੀ ਪਾਰਟੀ ਜੁਆਇਨ ਕਰੋ, ਪਰ ਪਰਸਨਲੀ ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਜਾਣਾ, ਜੋ ਡਿਲੀਵਰ ਕਰ ਸਕਦੇ ਹੋ, ਜਿੰਨੀ ਸਮਰੱਥਾ ਹੈ, ਉਹੀ ਕਿਹੋ। ਪਰ ਫਿਰ ਮੈਂ ਵਾਰੀ ਵਾਰੀ ਕਹਿੰਦਾ, ਅਧਿਐਨ ਕਰਕੇ ਆਇਓ, ਪੜ੍ਹ ਕੇ ਆਇਓ, ਸਟੱਡੀ ਕਰਕੇ ਆਓ ਆਪਣੀ।
ਹੂੰ। ਜੀ, ਬਿਲਕੁਲ। ਕਿਉਂਕਿ ਪਿਛਲੇ ਟਾਈਮ 'ਚ ਲੋਕਾਂ ਨੇ ਇੱਕ ਚੀਜ਼ ਵੇਖੀ ਵੀ ਆ, ਕੋਈ ਐਕਟਰ ਹੈ ਜਾਂ ਕੋਈ ਕਿਸੇ ਹੋਰ ਖਿੱਤੇ ਨਾਲ ਜੁੜਿਆ ਹੋਇਆ, ਉਸ ਖਿੱਤੇ ਦੇ ਵਿੱਚ ਉਹਦਾ ਨਾਮ ਹੈ, ਉਸ ਨੂੰ ਵੋਟਾਂ ਪਾਈਆਂ ਤੇ ਲੋਕ ਮਾਯੂਸ ਹੋਏ ਨੇ ਬਾਅਦ ਦੇ ਵਿੱਚ। ਉਹ ਸਨੀ ਦਿਓਲ ਤੱਕ ਵੱਡੇ ਵੱਡੇ ਨਾਮ ਆਪਾਂ ਦੇਖੇ ਨੇ।
ਬਿਲਕੁਲ ਜੀ, ਉਹ ਸੈਲੀਬ੍ਰਿਟੀ, ਹਾਂ ਉਹੀ ਮੈਂ ਕਹਿ ਰਿਹਾ ਨਾ ਕਿ ਸਾਹਿਬ ਫਾਇਦਾ ਕੀ ਹੈ ਜੇ ਤੁਸੀਂ ਡਿਲੀਵਰ ਨਾ ਕਰ ਸਕੇ।
ਜੀ।
ਗੱਲ ਡਿਲੀਵਰ ਕਰਨ ਦਾ ਹੈ ਕਿ ਤੁਸੀਂ ਕੀ ਡਿਲੀਵਰ ਕਰ ਸਕਦੇ ਹੋ।
ਹੂੰ।
ਹੁਣ ਜੇ ਮੰਨ ਲਓ ਇੱਕ ਮੈਨੂੰ ਕੋਈ ਕਹੇ ਕਿ ਯਾਰ ਤੂੰ ਕੀ ਕਰੇਂਗਾ, ਤਾਂ ਮੈਂ ਕਹਾਂ ਕਿ ਯਾਰ ਬੱਲੇ ਬੱਲੇ, ਮੈਂ ਤਾਂ ਘਰ ਘਰ ਨੌਕਰੀ ਦੇ ਦੂੰਗਾ ਸਰਕਾਰੀ। ਨਹੀਂ, ਤੁਸੀਂ ਇਹ ਕਹਿ ਸਕਦੇ ਹੋ, ਇਹ ਕਹਿ ਸਕਦੇ ਹੋ ਕਿ ਮੈਂ ਘਰ ਘਰ ਦੀ ਯਾਰ ਆਮਦਨ ਵਧਾ ਦੂੰਗਾ।
ਕਹਿਣ ਤੇ ਕੁਛ ਨਹੀਂ ਲੱਗਦਾ, ਕਰਨ ਤੇ ਬਹੁਤ ਕੁਛ ਲੱਗਦਾ।
ਦੋਨਾਂ ਚੀਜ਼ਾਂ 'ਚ ਫਰਕ ਹੈ, ਦੋਨਾਂ ਚੀਜ਼ਾਂ 'ਚ ਫਰਕ ਹੈ, ਠੀਕ ਹੈ ਨਾ?
ਫਰਕ ਹੈ। ਹੂੰ।
ਇੱਕ ਭਕਾਈ ਮਾਰਨੀ ਆ ਕੈਪਟਨ ਅਮਰਿੰਦਰ ਸਿੰਘ ਹੋਰਾਂ ਵਾਂਗੂ, ਘਰ ਘਰ ਨੌਕਰੀ ਜਾਂ ਫਲਾਣੀ ਪਾਰਟੀ ਆਹ ਕਰ ਦਿਆਂਗੇ ਜੀ, ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ। ਹੂੰ।
ਇੱਕ ਹੁੰਦਾ ਕਿ ਤੁਸੀਂ ਆਪਣੀ ਸੋਲਿਡ ਗੱਲ ਕਰ ਰਹੇ ਹੋ ਕਿ ਹਾਂ ਹਰੇਕ ਪਰਿਵਾਰ ਦੀ ਆਮਦਨ ਵਧਾਉਣ ਦਾ ਯਤਨ ਕਰਾਂਗੇ, ਤਾਂ ਉਹਦੇ 'ਚ ਰੁਜ਼ਗਾਰ ਆਪਣੇ ਆਪ ਹੀ ਜੁੜਦੇ ਨੇ।
ਜੀ। ਯਤਨ ਕਰਨ ਸ਼ਬਦ 'ਚ ਤੇ ਕਰਕੇ ਦੇਣ 'ਚ ਵੀ ਇੱਕ ਕਹਿ ਲਓ ਕਿ ਵਾਅਦਾ ਤੇ ਦਾਅਵੇ 'ਚ ਫਰਕ ਹੁੰਦਾ ਬਹੁਤ।
ਹਾਂ ਵੀ ਇਮਾਨਦਾਰੀ ਨਾਲ ਯਤਨ ਕਰਾਂਗੇ ਯਾਰ। ਉੱਥੇ ਕੀ ਪਤਾ ਤੁਹਾਨੂੰ ਉਸ ਟਾਈਮ ਖੜੇ ਪੈਰ ਪਿੰਡਾਂ 'ਚ ਯੂਨਿਟ ਲਿਜਾਣੇ ਪੈਣ, ਇੱਥੋਂ ਤੱਕ ਕਿ ਬਜ਼ੁਰਗਾਂ ਨੂੰ ਵੀ ਕੰਮ ਦੇਣੇ ਪੈਣ ਵੀ ਪੁਰਾਣੇ ਮੰਜੇ ਉਣੋ ਹਾਂ ਤੁਸੀਂ ਅਸੀਂ ਵੇਚਦੇ ਸਰ, ਠੀਕ ਹੈ ਨਾ?
ਹੂੰ। ਹਾਂ ਬਿਲਕੁਲ। ਤਰੀਕਾ, ਹਾਂ।
ਚਲੋ ਆਪਾਂ ਕਿਹੜਾ ਰਾਜਨੀਤਿਕ ਬੰਦੇ ਆ, ਉਹ ਹੀ ਜੋਸ਼ ਜਿਹਾ ਆ ਗਿਆ ਵੀ ਯਾਰ ਠੀਕ ਹੈ ਨਾ, ਡਿਲੀਵਰ ਜਿੰਨਾ ਕਰ ਸਕਦੇ ਉਹਨਾਂ ਵਾਅਦਾ ਕਰੋ।
<laughs> ਹੂੰ।